ਪਾਣੀ 6-6 7-7 ਫੁੱਟ ਕਾਫੀ ਪਾਣੀ ਸੀ ਜੀ।
ਯਕਦਮ ਇੰਨਾ ਪਾਣੀ ਜਿਹੜਾ ਪਿਆ?
ਯਕਦਮ ਚੜਿਆ ਜੀ। ਕੂਲਰ ਕਾਲਰ ਜੋ ਇਨਵੇਟਰ ਇਨਵੂਟਰ ਸਭ ਸੜ ਸੁੜ ਗਏ ਜੀ, ਖਰਾਬ।
ਮਤਲਬ ਘਰ ਜਿਹੜੀ ਕਣਕ ਕੁਣਕ ਚੱਲ ਚੱਲ
ਕਣਕ ਕੁਣਕ, ਹਾਂਜੀ, ਆਟਾ ਊਟਾ ਸਭ ਪਾਣੀ ਨਾਲ ਭਰ ਗਏ ਜੀ।
ਜਿਹੜੀ ਛੱਤਾਂ ਨੇ ਇਹ ਮੀਂਹ ਨੇ ਖਰਾਬ ਕਰਤੀਆਂ ਜਾਂ ਕਿਵੇਂ?
ਇਹ ਮੀਂਹ ਨਾਲ ਹੋਈਆਂ ਜੇ, 5-6 ਦਿਨ ਤੇ ਬਾਰਿਸ਼ ਹਟੀ ਨਹੀਂ ਜੀ। ਆ ਬਾਅਦ ਚ ਵੀ ਪੈਂਦੀ ਰਹੀ ਜਦੋਂ ਪਾਣੀ ਆਇਆ ਜੀ। ਤੇ ਹੁਣ ਅਸੀਂ ਵੜਦੇ ਨਹੀਂ ਅੰਦਰ ਵੀ ਕਿਤੇ ਡਿੱਗ ਡੁੱਗ ਨਾ ਪੈਣ, ਸਾਡੇ ਗੁਆਂਢੀ ਦੇ ਲੈਂਟਰ ਵੀ ਡਿੱਗਣ ਵਾਲਾ ਜੋ, ਉਹਦਾ ਵੀ ਸਾਨੂੰ ਖਤਰਾ। ਮੈਂ ਟੇਲਰ ਦਾ ਕੰਮ ਕਰਦਾ ਜੇ, ਕੰਮ ਵੀ ਹੁਣ ਬੰਦ ਹੋਏ ਜੇ, ਕਾਫੀ ਚਿਰ ਹੋ ਗਿਆ ਮੈਨੂੰ, 2-3 ਮਹੀਨੇ। ਮੈਨੂੰ ਸ਼ੂਗਰ ਜੇ। ਸਾਡੀ ਇਹੋ ਮੰਗ ਵੀ ਸਾਡੇ ਕਮਰੇ ਪੈ ਜਾਣ, ਵਧੀਆ, ਚਲੋ ਲੈਂਟਰ ਲੂੰਟਰ ਪੈ ਜੇ, ਸਾਨੂੰ ਭੱਜ ਨੱਠ ਨਾ ਹੋਵੇ ਜਦੋਂ ਇਹੋ ਜਿਹਾ ਕੰਮ ਹੋਵੇ।
ਇਸ ਪਿੰਡ ਦੇ ਵਿੱਚ ਦੂਜੀ ਵਾਰੀ ਜਿਹੜਾ ਹੜ੍ਹ ਆ ਚੁੱਕਿਆ?
ਇੱਥੇ ਤਾਂ ਆਉਂਦਾ ਰਹਿੰਦਾ ਜੇ, ਸਾਲ ਬਾਅਦ, 2-3 ਸਾਲ ਨਹੀਂ ਆਇਆ।
ਜਿਹੜੀ ਤੁਹਾਡੀ ਵਾਈਫ ਹੈ ਉਹ ਵੀ ਹੈਂਡੀਕੈਪ ਹੈ?
ਹਾਂਜੀ, ਉਹ ਵੀ ਹੈਂਡੀਕੈਪ, ਉਹਨਾਂ ਨੂੰ ਵੀ ਹਾਰਟ ਦਾ ਨੁਕਸ ਚ ਕਾਫੀ ਚਿਰ ਤੋਂ ਹੀ।
ਤੇ ਅੱਜ ਤੱਕ ਮੈਡੀਸਨ ਚੱਲਣ ਡਈ ਆ, ਮੈਡੀਸਨ ਵੀ ਉਹ ਹਸਪੀਟਲ ਤੋਂ ਫ੍ਰੀ ਮਿਲ ਜਾਂਦੀ, ਮੈਂ ਡਾਕਟਰ ਰਹਿਮ ਕਰਦੇ ਆ। ਕਦੀ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਮਤਲਬ ਦੇ ਕਰ ਦਿੰਦੇ ਹੈਲਪ। ਲੱਖ 1.5 ਲੱਖ ਦੀ ਕਰਨੀ, ਪਰ ਇੰਨੇ 'ਚ ਤੁਹਾਨੂੰ ਪਤਾ ਮਹਿੰਗਾਈ ਬੜੀ ਆ ਭਾਜੀ, ਤੇ ਇੰਨੇ 'ਚ ਤੇ ਕਮਰੇ ਪੈਣੇ ਨਹੀਂ ਹੈਗੇ, ਔਖਾ ਵਾ। ਇੱਕ ਕਮਰੇ ਨਾਲ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ ਆ, ਤੇ ਸਾਡੇ ਕੋਲ ਕੋਈ ਮਿਹਨਤ ਵੀ ਹੈ ਨਹੀਂ ਹੈਗੀ।
ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਰਸੀਕਾ ਤਲਾ। ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਹੜ੍ਹ ਨੇ ਕਾਫੀ ਜਿਹੜਾ ਪਿੰਡ ਦੇ ਵਿੱਚ ਲੋਕਾਂ ਦੇ ਜਿਹੜੇ ਘਰ ਨੇ ਨੁਕਸਾਨਦਾਇਕ ਕੀਤੇ ਨੇ। ਸੋ ਕਾਫੀ ਪਿੰਡਾਂ ਦੇ ਵਿੱਚ ਹੜ੍ਹ ਦਾ ਜਿਹੜਾ ਪ੍ਰਭਾਵਿਤ ਰਿਹਾ ਇਲਾਕਿਆਂ ਦੇ ਵਿੱਚ। ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਜਦੋਂ ਤੁਸੀਂ ਬੰਨ ਟੁੱਟਿਆ ਤੇ ਇਸ ਪਿੰਡ ਵੱਲ ਨੂੰ ਵੀ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਸ ਪਿੰਡ ਨੂੰ ਵੀ ਜਿਹੜਾ ਘਰਾਂ ਨੂੰ ਨੁਕਸਾਨਦਾਇਕ ਕਰ ਗਿਆ। ਸੋ ਸਾਡੇ ਨਾਲ ਕੁਝ ਪਿੰਡ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਜਿਹੜੇ ਨੁਕਸਾਨਦਾਇਕ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਈ ਆਪਣਾ ਨਾਮ?
ਬਲਜੀਤ ਸਿੰਘ ਜੀ।
ਕਿਹੜਾ ਭਾਜੀ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ?
ਇਹ ਪਿੰਡ ਰਸੀਕਾ ਤੱਲਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਕਦੋਂ ਭਾਜੀ ਜਿਹੜਾ ਇਹ ਪਾਣੀ ਫਿਰ ਇਸ ਪਿੰਡ ਦੇ ਵਿੱਚ ਜਿਹੜਾ ਆ ਚੁੱਕਾ?
ਹਾਂਜੀ।
ਕਿ ਕਦੋਂ ਪਾਣੀ ਜਿਹੜਾ ਹੜ੍ਹ ਦਾ ਇਸ ਪਿੰਡ ਵਿੱਚ ਆਇਆ?
ਇਹ ਤੇ ਜਿਉਂ ਮੀਂਹ ਪੈਣ ਲੱਗਾ ਐਤਵਾਰ ਦਾ, ਉਦੋਂ ਦਾ ਪਾਣੀ ਖਲੋਤੇ ਜੀ।
ਨਹੀਂ, ਜਦੋਂ ਤੁਸੀਂ ਬੰਨ ਡੇਰਾ ਬਾਬਾ ਨਾਨਕ ਤੋਂ ਟੁੱਟਿਆ ਰਾਵੀ ਦਾ, ਉਦੋਂ ਇਸ ਪਿੰਡ ਦੇ ਵਿੱਚ ਪਾਣੀ ਆਇਆ ਕਿ ਜਾਂ ਉਸ ਤੋਂ ਪਹਿਲਾਂ ਖਲੋਣ ਲੱਗ ਪਿਆ?
ਪਾਣੀ ਤੇ ਪਹਿਲਾਂ ਖਲੋਤਾ ਜੇ, ਮੀਂਹ ਦਾ, ਪੈਲੀਆਂ ਪੂਲੀਆਂ ਸੜਕਾਂ ਵਗਣ ਡੀਆਂ ਸੀ ਜੀ।
ਔਰ ਯਕਦਮ ਜਿਹੜਾ ਪਾਣੀ ਫਿਰ ਜਦੋਂ ਉੱਥੇ ਬੰਨ ਟੁੱਟਣ ਦੇ ਨਾਲ ਜਿਹੜਾ ਪਿੰਡ ਦੇ ਵਿੱਚ ਆਇਆ?
ਹਾਂਜੀ, ਉਹ ਬੁੱਧਵਾਰ ਦੀ ਰਾਤ ਮਨੇਰੇ ਵੀਰਵਾਰ ਤੇ ਆਇਆ ਜੀ।
ਕਿੰਨਾ ਕਿੰਨਾ ਪਾਣੀ ਜਿਹੜਾ ਯਕਦਮ ਇਸ ਪਿੰਡ ਦੇ ਵਿੱਚ ਪਹੁੰਚ ਗਿਆ ਹੈ?
ਪਾਣੀ 6-6 7-7 ਫੁੱਟ ਕਾਫੀ ਪਾਣੀ ਸੀ ਜੀ।
ਯਕਦਮ ਇੰਨਾ ਪਾਣੀ ਜਿਹੜਾ ਪਿਆ?
ਯਕਦਮ ਚੜਿਆ ਜੀ।
ਜਿਹੜਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਜਿਹੜਾ ਹੜ੍ਹ ਨੂੰ ਲੈ ਕੇ ਜਾਂ ਪਾਣੀ ਲੈ ਕੇ ਅਲਰਟ ਕਰ ਦਿੱਤਾ ਗਿਆ, ਤੁਹਾਡੇ ਕੋਲ ਜਿਹੜਾ ਸਮਾਨ ਸਮੂਨ ਜਿਹੜਾ ਮਤਲਬ ਕਿਤੇ ਸੈਟਲਮੈਂਟ ਕੀਤਾ ਨਹੀਂ ਗਿਆ?
ਨਹੀਂ ਜੀ, ਸਾਡੇ ਕੋਲ ਅਸੀਂ ਦੋਵੇਂ ਜੀ ਸਾਡੇ ਕੋਲ, ਬੱਚੇ ਵੀ ਛੋਟੇ ਸੀ।
ਤੇ ਕੀ ਕੀ ਜਿਹੜਾ ਸਮਾਨ ਜਿਹੜਾ ਇਸ ਹੜ੍ਹ ਦੀ ਭੇਟ ਦੇ ਵਿੱਚ ਆ ਗਿਆ?
ਮੰਜੇ ਜੇ, ਕੂਲਰ ਕਾਲਰ ਜੋ ਇਨਵੇਟਰ ਇਨਵੂਟਰ ਸਭ ਸੜ ਸੁੜ ਗਏ ਜੀ, ਖਰਾਬ।
ਮਤਲਬ ਘਰ ਜਿਹੜੀ ਕਣਕ ਕੁਣਕ ਚੱਲ ਚੱਲ
ਕਣਕ ਕੁਣਕ, ਹਾਂਜੀ, ਆਟਾ ਊਟਾ ਸਭ ਪਾਣੀ ਨਾਲ ਭਰ ਗਏ ਜੀ।
ਨਹੀਂ ਬਚਿਆ ਕੋਈ ਨਹੀਂ ਜੀ।
ਮਤਲਬ ਜੇ ਕਮਰੇ ਵੀ ਜਿਹੜੇ ਦੇਖੇ ਨੇ, ਛੱਤਾਂ ਵੀ ਜਿਹੜੀਆਂ ਕੱਚੀਆਂ ਨੇ, ਮਤਲਬ ਇਹ ਵੀ ਜਿਹੜੀਆਂ ਮਤਲਬ ਬਾਰਿਸ਼ ਨਾਲ ਮਤਲਬ ਹੋ ਗਈਆਂ, ਡੈਮੇਜ ਹੋ ਗਈਆਂ ਕਿ ਜਾਂ ਮਤਲਬ ਪਾਣੀ ਤੇ ਚਲੋ ਥੱਲੇ ਰਿਹਾ ਵਾ, ਲੈਵਲ ਤੱਕ ਰਿਹਾ, ਪਰ ਜਿਹੜੀ ਛੱਤਾਂ ਨੇ ਇਹ ਮੀਂਹ ਨੇ ਖਰਾਬ ਕਰਤੀਆਂ ਜਾਂ ਕਿਵੇਂ?
ਇਹ ਮੀਂਹ ਨਾ ਹੋਈਆਂ ਜੇ, 5-6 ਦਿਨ ਤੇ ਬਾਰਿਸ਼ ਹਟੀ ਨਹੀਂ ਜੀ। ਆ ਬਾਅਦ ਚ ਵੀ ਪੈਂਦੀ ਰਹੀ ਜਦੋਂ ਪਾਣੀ ਆਇਆ ਜੀ।
ਤਰਪਾਲ ਜਿਹੜੀ ਪਹਿਲਾਂ ਲਿਆ ਕੇ ਪਾਤੀ ਕਿ ਜਾਂ ਬਾਅਦ ਚ ਲਿਆ ਕੇ?
ਤਰਪਾਲ ਹੁਣ ਹੀ ਮਿਲੀਆਂ ਜੀ ਸਾਨੂੰ, ਹੁਣ ਹੀ ਆ ਬਾਅਦ ਚ ਪਾਈਆਂ, ਉਦੋਂ ਤੋਂ ਖਰਾਬ ਹੋ ਗਿਆ ਸੀ ਸਮਾਨ। ਤੇ ਹੁਣ ਅਸੀਂ ਵੜਦੇ ਨਹੀਂ ਅੰਦਰ ਵੀ ਕਿਤੇ ਡਿੱਗ ਡੁੱਗ ਨਾ ਪੈ, ਸਾਡੇ ਗੁਆਂਢੀ ਦੇ ਲੈਂਟਰ ਵੀ ਡਿੱਗਣ ਵਾਲਾ ਜੋ, ਉਹਦਾ ਵੀ ਸਾਨੂੰ ਖਤਰਾ ਜੀ।
ਕਿੰਨੇ ਦਿਨਾਂ ਬਾਅਦ ਜਿਹੜੀ ਤਰਪਾਲ ਪਾਈ?
ਇਹ ਉਹਦੇ 'ਚ ਅੱਜ ਹੀ ਪਾ ਕੇ ਗਏ ਜੀ।
ਅੱਜ ਪਾਈ। ਨਹੀਂ, ਜਿਹੜੀ ਬਾਰਿਸ਼ ਪਿੱਛੇ ਪਿੱਛੇ ਹੁੰਦੀ ਰਹੀ ਹੈ, ਝੜੀਆਂ ਲੱਗਦੀ ਰਹੀਆਂ, ਉਹ ਉਦੋਂ ਤਰਪਾਲ ਨਹੀਂ ਪਾਈ?
ਹਾਂਜੀ। ਨਹੀਂ, ਉਦੋਂ ਨਹੀਂ ਜੀ ਤਰਪਾਲ ਪਾਈ।
ਕੀ ਚੱਕਰ ਹੋ ਗਿਆ ਤਰਪਾਲ ਪਾਉਣ ਦਾ ਕਾਰਨ?
ਤੇ ਸਾਡੇ ਕੋਲ ਹੈ ਨਹੀਂ ਗੁੰਜਾਇਸ਼ ਹੈ ਨਹੀਂ ਜੀ।
ਮਤਲਬ ਪਹੁੰਚ ਨਹੀਂ ਪਈ ਤਰਪਾਲ। ਹੁਣ ਮਤਲਬ ਤਰਪਾਲ ਜਿਹੜੀ ਕਿ ਮਤਲਬ ਸਮਾਜ ਸੇਵੀ ਵੱਲੋਂ ਦਿੱਤੀ ਗਈ ਜਾਂ ਕਿ ਪਿੰਡ ਦੇ ਲੋਕ?
ਇੱਥੇ ਵੰਡ ਵੰਡ ਕੇ ਗਏ, ਉਹਨਾਂ ਗੁਆਂਢੀ ਗੁਆਂਢੀਆਂ ਸਾਨੂੰ ਦਿੱਤੀ ਹੈ।
ਮਤਲਬ ਕਿਵੇਂ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਤਰਪਾਲਾਂ ਦੇ ਜਿਹੜੇ ਵੱਖ-ਵੱਖ ਜਿਹੜੇ ਕੈਂਡੀਡੇਟ ਖਿਲਾਰ ਦਿੱਤੇ ਗਏ ਸੀ, ਉਹਨਾਂ ਵੱਲੋਂ ਜਿਹੜੀਆਂ ਪਰਚੇਸ ਕਰਾਈਆਂ ਗਈਆਂ, ਤੁਹਾਡੇ ਤੱਕ ਉਹ ਇੱਦਾਂ ਦੀ ਪਹੁੰਚ ਨਹੀਂ?
ਇੱਦਾਂ ਤਾਂ ਹਾਂਜੀ, ਇੱਥੇ ਅਸੀਂ ਘਰ ਨਹੀਂ ਜੀ, ਇਸ ਕਰਕੇ ਵੀ ਉਹ ਸਾਨੂੰ ਵੀ ਹਾਂਜੀ, ਪਹੁੰਚ ਨਹੀਂ ਸਕੇ, ਉਹਨਾਂ ਫੜਾਈ।
ਮਤਲਬ ਪਹੁੰਚ ਨਹੀਂ ਸਕਿਆ। ਤੇ ਬਾਕੀ ਪਿੰਡਾਂ 'ਚ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਗਈਆਂ?
ਹਾਂਜੀ, ਬਾਕੀ ਦਿੱਤੀਆਂ ਉਹਨਾਂ ਨੇ ਸਾਨੂੰ ਦਿੱਤੀਆਂ ਵੀ ਆਹ ਤੁਸੀਂ ਲੈ ਲਓ ਵੀ ਚਲੋ।
ਇਸ ਪਿੰਡ ਦੇ ਵਿੱਚ ਫਿਰ ਜਿਹੜੀ ਇਹ ਸਮਾਜ ਸੇਵੀ ਸੰਸਥਾ ਨੇ ਜਾਂ ਲੋਕ ਆਉਂਦੇ ਰਹੇ ਨੇ, ਉਹ ਵੋਟਾਂ ਰਾਹੀਂ ਆਉਂਦੇ ਰਹੇ ਕਿ ਜਾਂ ਟਰਾਲੀਆਂ ਸਿੱਧੀਆਂ ਆ ਜਾਂਦੀਆਂ ਸੀ? ਮਤਲਬ ਇਹ ਪਾਣੀ ਦੇ ਵਹਾਅ ਕਿੰਨਾ ਕੁ, ਟਰਾਲੀਆਂ ਚੱਲ ਜਾਂਦੀਆਂ ਰਹੀਆਂ, ਟਰੈਕਟਰ ਟਰਾਲੀਆਂ, ਕਿ ਜਾਂ ਬੋਟ ਹੀ ਚੱਲਦੀ ਰਹੀ ਇਸ ਪਿੰਡ ਵਿੱਚ?
ਨਹੀਂ, ਟਰਾਲੀ ਨਹੀਂ, ਬੋਟ ਟਰਾਲੀ ਵੀ ਲਈ ਆਉਂਦੇ, ਖਤਰਾ ਚਲੋ ਬਥੇਰਾ ਝੱਲਿਆ ਵਾ ਜਿਹੜੇ ਆਉਂਦੇ।
ਇਹ ਜਿਹੜੀ NDRF ਦੀਆਂ ਜਿਹੜੀਆਂ ਲੱਗੀਆਂ ਬੋਟਾਂ ਲੱਗੀਆਂ ਜਾਂ ਸਮਾਜ ਸੇਵੀ ਸੰਸਥਾ ਨੇ ਆਪਣੀਆਂ ਜਿਹੜੀਆਂ ਕਿਸ਼ਤੀਆਂ ਲਿਆਂਦੀਆਂ, ਉਹ ਚੱਲਦੀਆਂ ਰਹੀਆਂ ਇਸ ਪਿੰਡ ਵਿੱਚ ਕਿ ਜਾਂ ਫਿਰ ਟਰੈਕਟਰ ਟਰਾਲੀਆਂ ਜਿਹੜੀਆਂ ਸ਼ੁਰੂ ਤੋਂ ਆ ਗਈਆਂ?
ਨਹੀਂ ਸਰ, ਅਲੱਗ ਅਲੱਗ ਪਿੰਡੋਂ ਸਾਡੇ ਟਰਾਲੀਆਂ ਟਰੂਲੀਆਂ ਆਉਂਦੀਆਂ ਰਹੀਆਂ ਜ਼ਿਆਦੀਆਂ।
ਮਤਲਬ ਕਿਸ਼ਤੀ ਇਸ ਪਿੰਡ
ਕਿਸ਼ਤੀ ਵਾ ਤੇ ਘੱਟ ਹੀ ਆ ਜੀ, ਕਿਸ਼ਤੀ ਨਹੀਂ ਜੇ ਕੋਈ, ਕਦੀ ਕਦਾਈ ਕੋਈ ਆਉਂਦੀ ਹੁੰਦੀ ਜੀ।
ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਹੈਲੀਕਾਪਟਰ ਵੀ ਜਿਹੜਾ ਪਿੰਡਾਂ ਦੇ ਵਿੱਚ ਉੱਤੋਂ ਜਿਹੜਾ ਦੇਣ ਡਿਆ, ਪ੍ਰੋਵਾਈਡ ਕਰਾਉਣ ਡਿਆ ਰਾਸ਼ਨ ਜਿਹੜਾ ਜ਼ਰੂਰਤਮੰਦ, ਜਿੱਥੇ ਨਹੀਂ ਕਿਸ਼ਤੀ ਵੀ ਪਹੁੰਚਦੀ ਜਾਂ ਟਰਾਲੀਆਂ ਦੀ ਪਹੁੰਚ ਨਹੀਂ ਹੁੰਦੀ, ਉਹ ਤੁਹਾਡੇ ਤੱਕ ਪਹੁੰਚਿਆ?
ਨਹੀਂ, ਉਹ ਨਹੀਂ ਜੀ, ਉਹ ਤਾਂ ਉੱਤੇ ਉੱਤੇ ਰਿਹਾ ਜੀ, ਉਹਨੇ ਤਾਂ ਕੋਈ ਸੁੱਟੀ ਸੱਟਾ ਨਹੀਂ ਉਹਦੇ।
ਨਹੀਂ, ਤੁਹਾਡੇ ਪਿੰਡ ਕੋਈ ਮਾਲੀ ਸਹਾਇਤਾ ਕੀਤੀ ਨਹੀਂ ਉਹਨੇ?
ਨਹੀਂ, ਕੋਈ ਨਹੀਂ ਜੀ, ਕੋਈ ਜੀ।
ਬੁਲਾਇਆ ਹੈਗਾ ਪਿੰਡ?
ਹਾਂਜੀ, ਬਸ ਇਹ ਤੋਂ ਅਲੱਗ ਅਲੱਗ ਪਿੰਡ ਟਰਾਲੀਆਂ ਡੁੱਬੀਆਂ ਹੁੰਦੀਆਂ, ਫੇਰ ਵੀ ਚਲੋ ਉਹਨਾਂ ਦੀ ਬਹਾਦਰੀ ਹੈ।
ਬਾਕੀ ਸਮਾਜ ਸੇਵੀ ਸੰਸਥਾ ਜਿਹੜੀਆਂ ਵੱਖ-ਵੱਖ ਜਿਹੜੀਆਂ ਇਹ ਮਤਲਬ ਕਰਦੀ ਰਹੀਆਂ, ਮਦਦ ਕਰਦੀ ਰਹੀਆਂ, ਸੇਵਾ ਲੈ ਕੇ ਆਉਂਦੀ ਰਹੀ, ਉਹ ਪਹੁੰਚ ਹੁੰਦੀ ਰਹੀ ਇੱਥੇ?
ਆਹ ਹੁਣ ਥੋੜ੍ਹਾ ਜਿਹਾ ਪਾਣੀ ਲੱਥਾ, ਹੁਣ ਥੋੜ੍ਹਾ ਜਿਹਾ ਦੇਣ ਲੱਗੇ ਜੇ।
ਮਤਲਬ ਪਹਿਲਾਂ ਜਦੋਂ ਪਾਣੀ ਦਾ ਪ੍ਰਭਾਵ ਉਦੋਂ ਆਉਂਦੇ ਰਹੇ ਇੱਥੇ?
ਹਾਂਜੀ, ਆਉਂਦੇ ਰਹੇ ਜੇ, ਪਹਿਲਾਂ ਆਉਂਦੇ ਰਹੇ ਪਾਣੀ 'ਚ ਅਗਲੇ।
ਮਤਲਬ ਕੋਈ ਲੰਗਰ ਦੀ ਜਾਂ ਕੋਈ ਸਮਾਜ ਸੇਵੀ ਵੱਲੋਂ ਕੋਈ ਦਿੱਕਤ ਨਹੀਂ ਪਿੰਡ ਦੇ ਵਿੱਚ ਆਉਂਦੀ?
ਨਹੀਂ, ਉਹ ਨਹੀਂ ਆਉਣ ਦਿੱਤੀ, ਚਲੋ ਚੱਲਦਾ ਰਿਹਾ ਲੰਗਰ ਲੰਗਰ ਦਾ।
ਤੁਸੀਂ ਕਾਹਦਾ ਕਾਹਦਾ ਕੰਮ ਕਰਦੇ ਹੋ?
ਮੈਂ ਟੇਲਰ ਦਾ ਕੰਮ ਕਰਦਾ ਜੇ, ਕੰਮ ਵੀ ਹੁਣ ਬੰਦ ਹੋਏ ਜੇ, ਕਾਫੀ ਚਿਰ ਹੋ ਗਿਆ ਮੈਨੂੰ, 2-3 ਮਹੀਨੇ। ਮੈਨੂੰ ਸ਼ੂਗਰ ਜੇ ਤੇ ਲੱਤ ਮੇਰੀ ਜਿਹੜੀ ਚੰਗੀ ਸੀ ਉਹ ਹੀ ਨਹੀਂ ਚੱਲਦੀ।
ਪਹਿਲਾਂ ਇਹ ਘਰ ਦੇ ਵਿੱਚ ਕੰਮ ਕਰਦੇ ਜਾਂ ਕਿਤੇ ਸ਼ੌਪ ਹੈ ਤੁਹਾਡੀ ਆਪਣੀ?
ਨਹੀਂ, ਮੈਂ ਸ਼ੋਪ ਨਹੀਂ ਮੇਰੀ ਆਪਣੀ, ਮੈਂ ਕਿਸੇ ਦੇ ਨਾਲ ਹੀ ਕਰਦਾ ਜੀ।
ਕਿੰਨਾ ਫਿਰ ਖਰਚਾ ਉਹ ਦਿੰਦੇ ਕਿੰਨਾ?
ਖਰਚਾ ਉਹ ਨਗ ਦੇ ਹਿਸਾਬ ਨਾਲ ਦਿੰਦੇ, ਜਿੰਨਾ ਬਣ ਜੇ ਉਨਾ ਹੀ, 100 ਬਣ ਜੇ, 200 ਬਣ ਜੇ, 150 ਬਣ ਜੇ।
ਪੈਨਸ਼ਨ ਜਿਹੜੀ ਤੁਹਾਡੀ ਹੈਂਡੀਕੈਪ ਕੋਈ ਲੱਗੀ ਹੈ, ਕੋਈ ਕਾਪੀ ਬਣੀ?
ਕਾਪੀ ਬਣੀ ਜੇ, ਪਿਲਸਣ ਓਨੀ ਆਉਂਦੀ ਜਿੰਨੀ ਬਜ਼ੁਰਗਾਂ ਦੀ ਲੱਗੀ ਜੇ, ਓਨੀ ਦਿੱਤੀ ਹੈ।
ਮਤਲਬ ਆਮ ਪੈਨਸ਼ਨ ਹੀ ਹੈ, ਕੋਈ ਤੁਹਾਡੇ ਹੈਂਡੀਕੈਪ ਕਰਕੇ ਫਰਕ ਨਹੀਂ ਹੈਗਾ?
15 ਨਾ ਜੀ, ਕੋਈ ਨਹੀਂ ਜੀ।
ਕੀ ਸਮਾਜ ਸੇਵੀ ਸੰਸਥਾ ਕੋਈ ਜਿਹੜੀਆਂ ਇਹਨਾਂ ਦੇ ਵੀਰ ਨੇ ਕੀ ਕੀ ਮੰਗ, ਕੀ ਗੁਹਾਰ ਲਾਉਂਦੇ ਜੀ?
ਸਾਡੀ ਇਹੋ ਮੰਗ ਵੀ ਸਾਡੇ ਕਮਰੇ ਪੈ ਜਾਣ, ਵਧੀਆ ਚਲੋ ਲੈਂਟਰ ਲੂੰਟਰ ਪੈ ਜੇ, ਸਾਨੂੰ ਭੱਜ ਨੱਠ ਨਾ ਹੋਵੇ ਜਦੋਂ ਇਹੋ ਜਿਹਾ ਕੰਮ ਹੋਵੇ ਭੱਜ।
ਮਤਲਬ ਕਮਰੇ ਜਿਹੜੇ ਹੁਣ ਮਤਲਬ ਸਥਿਤੀ ਜਿਹੜੀ ਨਾਜ਼ੁਕ ਹੈ ਕਿ ਜਾਂ ਮਤਲਬ ਧੁੱਪ ਲੱਗਿਆ ਜਾਂ ਭਰਪਾਈ ਹੋ ਸਕਦੀ ਹੈ?
ਨਹੀਂ, ਹੁਣ ਅਜੇ ਵੀ ਖਤਰਾ ਹੈ ਜੀ। ਹਾਂਜੀ।
ਕਿੰਨੇ ਜਿਹੜੇ ਤੁਹਾਡੀ ਫੈਮਿਲੀ ਮੈਂਬਰ ਕਿੰਨੇ?
ਇਹ ਚਾਰ ਜੀ ਅਸੀਂ, ਮਾਤਾ ਵੀ ਨਾਲ ਸਾਡੇ ਜੀ।
ਬੱਚੇ ਕਿੰਨੇ ਹਨ?
ਬੱਚੇ ਦੋ ਬੱਚੇ ਜੇ ਤੇ ਦੋ ਜੀ ਅਸੀਂ ਤੇ ਮਾਤਾ ਨਾਲ।
ਜਦੋਂ ਪਾਣੀ ਆ ਗਿਆ ਮਤਲਬ ਇੱਥੇ ਆਪਣੇ ਘਰੇ ਰਿਹਾਇਸ਼ ਰੱਖੀ ਕਿ ਜਾਂ ਫਿਰ ਇੱਥੋਂ ਚਲ ਗਏ?
ਅਸੀਂ ਚਲ ਗਏ ਸੀ, ਤੇ ਰਿਸ਼ਤੇਦਾਰ ਸਾਡਾ ਭਾਈ ਵੱਡਾ ਸੀ, ਉਹ ਲੈ ਗਿਆ ਜੀ। ਹਾਂਜੀ।
ਪਿੰਡ ਬਾਹਰ ਚਲ ਗਏ?
ਚਲ ਗਏ।
ਕਿੰਨੇ ਦਿਨਾਂ ਬਾਅਦ ਫਿਰ ਪਿੰਡ ਆਏ ਵਾਪਸ?
ਅਸੀਂ ਦਹੀਂ ਦਿਨੀ ਬਾਅਦ 'ਚ ਆਏ ਹਾਂ ਬਸ। ਹਾਂਜੀ, ਉਦੋਂ ਕਾਫੀ ਪਾਣੀ ਸੀ ਜੇ, ਫਿਰ ਵੀ ਚਲੋ ਉਹਨਾਂ ਦੀ ਬਹਾਦਰੀ ਲੈ ਆਏ ਸਾਨੂੰ ਇੱਥੇ ਛੱਡ ਗਏ ਵੀ ਆਂਦੇ ਵੀ ਚਲੋ ਸਾਡੇ ਕਮਰੇ ਕੋਲ ਲਿਖ ਲੁਖਣ ਆ ਜਾਂਦਾ ਕੋਈ।
ਮਤਲਬ ਸਮਾਨ ਨਹੀਂ ਫਿਰ ਤੁਸੀਂ ਸਾਰਾ ਕੱਢ ਸਕਦੇ?
ਇਹ ਸਮਾਨ ਆ ਭਿੱਜਾ ਜੇ ਵੇਖ ਲਓ, ਤੁਸੀਂ ਆਪ ਵੇਖ ਲਓ, ਖੁਦ ਵੇਖ ਲਓ।
ਕਿਹੜੇ ਟਾਈਮ ਜਿਹੜਾ ਪਾਣੀ ਇੱਥੇ ਮਾਰ ਕਰ ਗਿਆ, ਦਿਨ ਦਾ ਕਿ ਰਾਤ ਦਾ ਟਾਈਮ?
ਇਹ ਰਾਤ ਹੀ ਚੜਿਆ ਜੀ 2:30 ਵਜੇ। ਹਾਂਜੀ, ਉਦੋਂ ਮਾਰ ਕੀਤੀ ਜੀ।
ਮਤਲਬ ਸ਼ਾਮ ਤੱਕ, ਦਿਨ ਤੱਕ ਤੁਹਾਨੂੰ ਪਤਾ ਸੀ, ਕੋਈ ਉਮੀਦ ਹੈਗੀ ਵੀ ਇਦਾਂ ਦਾ ਮਤਲਬ ਕੰਮ ਚਾਂਸ ਹੋ ਸਕੇ?
ਉਦੋਂ ਸਾਨੂੰ ਕੁਝ ਜਾਂਚ ਨਹੀਂ, ਉਦੋਂ ਸੜਕਾਂ ਸੁੜਕਾਂ ਵੇਖ ਲਈਆਂ, ਰਾਤ ਹੀ ਚੜਿਆ ਜੇ ਉਹ ਦਿਨੇ ਸਾਨੂੰ।
ਛੋਟੀਆਂ ਮੋਟੀਆਂ ਬਾਰਿਸ਼ਾਂ ਹੁੰਦੀਆਂ ਨੇ, ਮਤਲਬ ਚਲੋ ਬਾਰਿਸ਼ਾਂ ਪੈਂਦੀਆਂ, ਝੜੀਆਂ ਲੱਗਦੀਆਂ ਨੇ, ਪੈਲੀਆਂ 'ਚ ਵੱਟਾਂ ਟੱਪਦੀਆਂ ਨੇ, ਬੰਨੇ ਟੱਪਦੇ ਨੇ ਜਾਂ ਸੜਕਾਂ 'ਤੇ ਪਾਣੀ ਖਲੋਂਦਾ ਜਾਂ ਛੱਪੜ ਜਾਂ ਵਗਦੇ ਨੇ, ਪਰ ਇੰਨੀ ਭਾਰੀ ਮਾਤਰਾ 'ਚ ਪਾਣੀ ਜਿਹੜਾ ਵੇਖਿਆ ਪਹਿਲੀ ਵਾਰ ਵੇਖਿਆ?
ਨਹੀਂ, ਅਸੀਂ ਤਾਂ ਬੜੇ ਚਿਰ ਦੇ 88 ਤੋਂ ਪਹਿਲਾਂ ਵੀ ਵਹਿੰਦੇ ਰਹੇ ਜੇ। 88 ਦਾ ਹੜ੍ਹ ਵੀ ਅਸੀਂ ਵੇਖਿਆ ਜੇ, ਉਹ ਵੀ ਕਾਫੀ ਚਿਰ। ਹਾਂਜੀ।
ਕਿੱਧਰੋਂ ਹੜ੍ਹ ਆਇਆ ਸੀ ਤੇ ਕਿੰਨਾ ਨੁਕਸਾਨ ਉਹਨੇ ਉਸ ਹੜ੍ਹ ਨੇ ਕੀਤਾ?
88 ਨੇ ਵੀ ਬਹੁਤ ਮਾਰ ਕੀਤੀ ਸੀ ਜੀ, ਉਹ ਤਾਂ ਸਿੱਧਾ ਹੀ ਇੱਧਰ ਨੂੰ ਹੀ ਮਾਰ ਕੀਤੀ ਹੈ ਪਿੰਡ ਸਾਡੇ ਨੂੰ, ਠੀਕ ਹੈ ਨੂੰ।
ਮਤਲਬ ਇਸ ਪਿੰਡ ਦੇ ਵਿੱਚ ਦੂਜੀ ਵਾਰੀ ਜਿਹੜਾ ਹੜ੍ਹ ਆ ਚੁੱਕਾ?
ਇੱਥੇ ਤਾਂ ਆਉਂਦਾ ਰਹਿੰਦਾ ਜੇ, ਸਾਲ ਬਾਅਦ, 2-3 ਸਾਲ ਨਹੀਂ ਆਇਆ। ਹਾਂਜੀ।
ਨਹੀਂ, 88 ਤੋਂ ਬਾਅਦ ਜਿਹੜਾ ਵਾ ਇਹ ਦੂਜਾ ਆਇਆ ਵਾ ਮੇਰੇ ਖਿਆਲ ਨਾਲ ਇਸ ਪਿੰਡ ਦੇ ਵਿੱਚ। ਇਸ ਤੋਂ ਪਹਿਲਾਂ ਜਦ ਵੱਡ ਵਡੇਰੇ ਤੁਹਾਡੇ ਬੁੱਢੇ?
ਹਾਂਜੀ, 88 ਤੋਂ ਹੁਣ ਵਾਧਾ ਆਇਆ ਜੀ, ਆਹ ਜਿਹੜਾ ਹੁਣ ਆਇਆ ਜੀ। ਹਾਂਜੀ, ਬਾਕੀ
ਉਦੋਂ ਤੇ ਜਿਹੜਾ ਸਿਸਟਮ ਵੀ ਕੋਈ ਇੰਨਾ ਨਹੀਂ, ਟੈਕਨੋਲੋਜੀ ਵੀ ਨਹੀਂ, ਪ੍ਰਸ਼ਾਸਨ ਕੋਲ ਵੀ ਨਹੀਂ, ਕੋਈ ਵੋਟਾਂ ਦਾ ਪ੍ਰਬੰਧ ਨਹੀਂ, ਉਦੋਂ ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋਏ ਨੇ, ਪਰ ਇਸ ਵਾਰ ਜਿਹੜਾ ਸਥਿਤੀ ਜਿਹੜੀ ਕੰਟਰੋਲ ਪੂਰੀ ਕੀਤੀ ਹੈ ਟੈਕਨੋਲੋਜੀ ਜ਼ਿਆਦਾ ਆਉਣ ਕਰਕੇ।
ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ ਯਾਰ ਕਿ ਨੁਕਸਾਨ ਵੱਧ ਹੋਇਆ ਕਿ ਜਾਂ ਪਹਿਲਾਂ ਹੋਇਆ, ਕਿਵੇਂ ਦੇਖਦੇ ਸੀ?
ਨਹੀਂ, ਐਤਕਾਂ ਨੁਕਸਾਨ ਵੱਧ ਹੋਇਆ ਜੀ, 88 ਤੋਂ ਵੱਧ ਹੋਇਆ। ਹਾਂਜੀ।
ਮਤਲਬ ਕਿ ਕਿਸ ਚੀਜ਼ ਦਾ ਨੁਕਸਾਨ ਜ਼ਿਆਦਾ ਤੁਸੀਂ ਮੰਨ ਸਕਦੇ ਹੋ? ਮਤਲਬ ਕਮਰਿਆਂ ਦਾ ਜਾਂ ਲੋਕਾਂ ਦੀ ਵਸਤੂਆਂ ਦਾ ਜਾਂ ਮਾਲ ਡੰਗਰ ਜਾਂ ਫਸਲਾਂ ਦਾ, ਸਾਰਾ ਨੁਕਸਾਨ?
ਸਭ ਕੁਝ ਲੋਕਾਂ ਦਾ ਮਾਲ ਡੰਗਰ, ਪੈਲੀ ਪੁਲੀ ਦਾ, ਬੰਨੇ ਬੁੰਨੇ ਸਭ ਹੀ ਝੋਨੇ ਝਾਨੇ ਖਰਾਬ ਹੋ ਗਏ ਜੀ। ਹਾਂਜੀ, ਘਰ ਘੂਰ ਵੀ ਢੱਠੇ ਜੇ ਲੋਕਾਂ ਦੇ ਕਾਫੀ, ਕਈ ਵਗੇ ਵੀ, ਬਾਲੇ ਬੁੱਲੇ ਟੁੱਟੇ ਕਈਆਂ ਦੇ, ਛੱਟਾਂ ਵੀ ਲੱਗੀਆਂ ਕਈਆਂ ਨੇ ਇੱਥੇ।
ਮਤਲਬ ਤੁਹਾਡੇ ਪਿੰਡ 'ਚ ਵੀ ਕਾਫੀ ਜਿਹੜੇ ਕੱਚੇ ਘਰ ਨੇ?
ਹਾਂਜੀ, ਕੱਚੇ ਘਰ ਨੇ, ਕੋਈ 12-20 ਘਰ ਹੋਣੇ ਜਿਹੜੇ, ਹਾਂਜੀ, ਨੁਕਸਾਨ ਹੋਏ, ਮੀਂਹ ਨਾਲ ਹੀ ਹੋਏ ਜੀ, ਕੋਈ ਪਾਣੀ ਚੜ ਗਿਆ ਕਈਆਂ ਦੇ।
ਬੱਚੇ ਜਾਂਦੇ ਸਕੂਲ?
ਬੱਚੇ ਜਾਂਦੇ ਜੀ, ਵੱਡਾ ਧਰ ਵਾਲੀ ਜਾਂਦਾ ਪਲੱਸ 1 ਤੇ ਨਿੱਕਾ 8ਵੀਂ ਜੀ।
ਜਿਹੜੀ ਤੁਹਾਡੀ ਵਾਈਫ ਹੈ ਉਹ ਵੀ ਹੈਂਡੀਕੈਪ ਹੈ?
ਹਾਂਜੀ, ਉਹ ਵੀ ਹੈਂਡੀਕੈਪ, ਉਹਨਾਂ ਨੂੰ ਵੀ ਹਾਰਟ ਦਾ ਨੁਕਸ ਚ ਕਾਫੀ ਚਿਰ ਤੋਂ ਹੀ, ਤੇ ਉਹਨਾਂ ਦੀ ਦਵਾਈ ਚੱਲਦੀ, ਮੇਰੀ ਵੀ ਸ਼ੂਗਰ ਦੀ ਮੇਰੀ ਮੈਡੀਸਨ ਚੱਲਦੀ ਜੀ ਬੜੀ।
ਪਿੰਡ ਪਿੰਡ ਦੇ ਵਿੱਚ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਵੱਖ ਵੱਖ ਸਾਰੇ ਤਕਰੀਬਨ ਪਿੰਡਾਂ ਦੇ ਵਿੱਚ ਬਣੀਆਂ, ਤੁਹਾਡੇ ਤੱਕ ਕਦੀ ਅਪਰੋਚ ਨਹੀਂ ਕੀਤੀ ਮੰਨ ਲਓ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਕਿਸੇ ਨੇ ਕੀਤਾ।
ਮਤਲਬ ਐਨਆਰਆਈ ਵੀਰ ਨੇ ਵੱਖ ਵੱਖ ਕੰਟਰੀਆਂ ਵੱਡੀਆਂ 'ਚ ਗਏ ਨੇ, ਜਿੱਦਾਂ ਮਹੀਨੇ ਦਾ ਕੋਈ ਰਾਸ਼ਨ ਜਾਂ ਤੁਹਾਡੇ ਹੈਂਡੀਕੈਪ ਮਾਤੜ ਬੰਦੇ ਤੁਹਾਨੂੰ ਮਿਲਦਾ ਨਹੀਂ?
ਨਹੀਂ, ਇਹ ਨਹੀਂ ਜੀ ਮਿਲਦਾ ਹੈ। ਹਾਂਜੀ।
ਹੁਣ ਤੁਹਾਡੇ ਤੱਕ ਇਹ ਸਮਾਜ ਸੇਵੀ ਨੇ ਜਾਂ ਐਨਆਰਆਈ ਵੀਰ ਨੇ ਜਾਂ ਹੋਰ ਕੋਈ ਵੀਰ ਜਿਸ ਦੇ ਮਨ ਦੇ ਵਿੱਚ ਮਿਹਰ ਪੈਂਦੀ, ਕਿਹੜੇ ਪਿੰਡ ਤੇ ਕਿੱਥੇ ਤੁਹਾਡੀ ਮਦਦ ਕਰਨੀ, ਪੂਰਾ ਐਡਰੈਸ ਜਿਹੜਾ ਉਹ ਦੱਸ ਦਿਓ।
ਸਾਡੀ ਪੂਰੀ ਮਦਦ ਇਹੋ ਵੀ ਸਾਡਾ ਲੈਂਟਰ ਕੋਟ ਕੋਟ।
ਨਹੀਂ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ?
ਰਸੀਂਗਾ ਪਿੰਡ ਜੇ, ਰਸੀਂਗਾ ਤੱਲਾ, ਡੇਰਾ ਬਾਬਾ ਨਾਨਕ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ ਵੱਲ।
ਜ਼ਿਲ੍ਹਾ ਗੁਰਦਾਸਪੁਰ ਵਾਲੀ।
ਹਾਂਜੀ।
ਸੋ ਸਾਡੇ ਨਾਲ ਇਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਜੀ?
ਰਾਜਵਿੰਦਰ ਕੌਰ।
ਤੁਸੀਂ ਵੀ ਸ਼ੁਰੂ ਤੋਂ ਹੈਂਡੀਕੈਪ?
ਹਾਂਜੀ, ਸ਼ੁਰੂ ਤੋਂ ਹੈਂਡੀਕੈਪ, ਪੋਲੀਓ ਹੋਇਆ ਸੀ ਮੈਨੂੰ। ਹਾਂਜੀ।
ਕੰਮ ਧੰਦਾ ਤੁਸੀਂ ਵੀ ਕੋਈ ਕਰਦੇ ਹੋ?
ਨਹੀਂ ਨਹੀਂ, ਕੰਮ ਮੈਨੂੰ ਹਾਰਟ ਦੀ ਪ੍ਰੋਬਲਮ ਕਾਫੀ ਟਾਈਮ ਤੋਂ, ਆਪਣਾ 2020 ਚ ਮੈਨੂੰ ਹਾਰਟ ਦੀ ਪ੍ਰੋਬਲਮ ਹੋਈ ਸੀਗੀ ਤੇ ਅੱਜ ਤੱਕ ਮੈਡੀਸਨ ਚੱਲਣ ਡਈ ਆ। ਮੈਡੀਸਨ ਵੀ ਉਹ ਹਸਪੀਟਲ ਤੋਂ ਫ੍ਰੀ ਮਿਲ ਜਾਂਦੀ, ਮੇਰੇ ਡਾਕਟਰ ਰਹਿਮ ਕਰਦੇ ਆ। ਕਦੀ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਮਤਲਬ ਦੇ ਕਰ ਦਿੰਦੇ ਆ ਹੈਲਪ ਥੋੜ੍ਹੀ ਬਹੁਤੀ ਵੀ ਚਲੋ ਦਵਾਈ ਦਵਾਈ ਚੱਲਦੀ ਰਵੇ।
ਕਿਵੇਂ ਬਾਹਰ ਜਿੱਦਾਂ ਪਿੰਡਾਂ ਦੇ ਵਿੱਚ ਸਮਾਜ ਸੇਵੀ ਸੰਸਥਾ ਨੇ ਜਾਂ ਮੁੰਡੇ ਨੌਜਵਾਨ ਬਾਹਰ ਗਏ ਨੇ, ਵੱਡੀਆਂ ਕੰਟਰੀਆਂ ਦੇ ਵਿੱਚ ਗਏ ਨੇ, ਉਹਨਾਂ ਵੱਲੋਂ ਥੋੜ੍ਹੀ ਬਹੁਤੀ ਮਦਦ ਕੀਤੀ?
ਨਹੀਂ, ਸਾਨੂੰ ਨਹੀਂ ਮਿਲਦੀ। ਬੜੀ ਵਾਰੀ ਅਸੀਂ ਇੱਦਾਂ ਕੀਤੀ ਆ ਵੀ ਚਲੋ ਸਾਡੀ ਕਿਤੇ ਕੋਈ ਹੈਲਪ ਹੋ ਜੇ ਤੇ ਪਰ ਕੋਈ
ਕੱਚੇ ਕੋਠਿਆਂ ਦੀ ਕਾਫੀ ਜਿਹੜੀਆਂ ਫਾਈਲਾਂ ਵੀ ਭਰੀ ਜਾਂਦੀਆਂ, ਹੋਰ ਵੀ ਕਈ ਸਕੀਮਾਂ ਸਰਕਾਰ ਵੱਲੋਂ ਚੱਲਦੀਆਂ, ਤੁਸੀਂ ਇੱਦਾਂ ਦੀ ਕਦੀ ਅਪਲਾਈ ਨਹੀਂ ਕੀਤੀ?
ਅਪਲਾਈ ਹੁਣ ਇਸ ਵਾਰੀ ਕੀਤੀਆਂ ਵਾ ਤੇ ਪਰ ਉਮੀਦ ਨਹੀਂ ਹੈਗੀ ਸਾਨੂੰ ਵੀ ਕੋਈ ਹੈਲਪ ਕਰੂਗਾ। ਜੇ ਵੱਧ ਤੋਂ ਵੱਧ ਕਰ ਵੀ ਦਊ ਕਿਸੇ ਨੇ ਕੋਈ ਲੱਖ ਡੇਢ ਲੱਖ ਦੀ ਕਰਨੀ, ਪਰ ਇੰਨੇ 'ਚ ਤੁਹਾਨੂੰ ਪਤਾ ਮਹਿੰਗਾਈ ਬੜੀ ਆ ਭਾਜੀ, ਤੇ ਇੰਨੇ 'ਚ ਤੇ ਕਮਰੇ ਪੈਣੇ ਨਹੀਂ ਹੈਗੇ, ਔਖਾ ਵਾ। ਇੱਕ ਕਮਰੇ ਨਾਲ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ ਆ ਤੇ ਸਾਡੇ ਕੋਲ ਕੋਈ ਮਿਹਨਤ ਵੀ ਹੈ ਨਹੀਂ ਹੈਗੀ।
ਪਾਣੀ ਪੂਣੀ ਦਾ ਘਰ ਸਰਕਲ ਹੈ?
ਕਿੱਦਾਂ ਸਰ?
ਪਾਣੀ ਦਾ ਸਰਕਲ ਘਰ ਦੇ ਵਿੱਚ ਹੈਗਾ ਪਾਣੀ?
ਹਾਂਜੀ, ਪਾਣੀ ਦਾ ਸਰਕਲ ਹੈਗਾ ਜੀ। ਹਾਂਜੀ ਹਾਂਜੀ।
ਕੀ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ NRI ਵੀਰ ਨੇ, ਉਹਨਾਂ ਤੋਂ ਕੀ ਮਦਦ ਕਰ ਕੀ ਗੱਲ ਹੈ?
ਅਸੀਂ ਮਦਦ ਉਹਨਾਂ ਕੋਲ ਇਹੋ ਮੰਗਦੇ ਕਿ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ, ਲੈਂਟਰ ਪਾਇਆ ਜਾਵੇ, ਸਾਡੀਆਂ ਕੰਧਾਂ ਕੁੰਧਾਂ ਪਾੜ ਗਈਆਂ ਵਾ। ਜਦੋਂ ਮੀਂਹ ਜਦੋਂ ਹੀ ਆਉਂਦਾ, ਤੇਜ਼ ਮੀਂਹ ਹੁੰਦਾ ਵਾ ਗਾ, ਤੇ ਉਹਦੇ ਕਰਕੇ ਸਾਡੇ ਛੱਤਾਂ ਛੁੱਤਾਂ ਚੋ ਜਾਂਦੀਆਂ। ਅਸੀਂ ਹੈਂਡੀਕੈਪ ਹੋਣ ਕਰਕੇ ਨਾ ਤਾਂ ਉੱਤੇ ਚੜ੍ਹ ਹੀ ਸਕਦੇ, ਨਾ ਹਰ ਕੋਈ ਮਿੱਟੀ ਪੈਂਦੀ ਹੈਗੀ, ਤੇ ਬਹੁਤ ਮਤਲਬ ਮੀਂਹ ਸਾਡੀ ਮਾਰ ਕਰ ਜਾਂਦਾ। ਹੁਣ ਤਾਂ ਹੜ੍ਹ ਨੇ ਬਹੁਤ ਮਾਰ ਕਰ ਦਿੱਤੀ ਹੈਗੀ।
ਮਤਲਬ ਖੌਫ ਚ ਰਹਿੰਦੇ ਬੱਚਿਆਂ ਦੇ ਨਾਲ ਤੇ ਆਪ ਹੀ ਖੌਫ ਚ, ਕਿਉਂਕਿ ਉੱਤੇ ਜਾ ਕੇ ਦੇਖਣਾ ਨਹੀਂ ਕੀ ਹਾਲ।
ਹਾਂਜੀ ਹਾਂਜੀ ਹਾਂ, ਤੇ ਸਾਡੇ ਕੋਲ ਤੇ ਚੜ੍ਹਿਆ ਨਹੀਂ ਜਾਂਦਾ, ਪੌੜੀ ਨਹੀਂ ਚੜ੍ਹਿਆ ਜਾਂਦਾ, ਛੱਤ ਤੇ ਚੜ੍ਹਿਆ ਨਹੀਂ ਜਾਂਦਾ। ਬੱਚੇ ਛੋਟੇ ਆ, ਤੁਹਾਨੂੰ ਪਤਾ ਬੇਸਮਝ ਆ ਜੇ, ਉਹਨਾਂ ਨੂੰ ਤੇ ਇਹੋ ਜਿਹੀ ਚੀਜ਼ਾਂ ਦਾ ਪਤਾ ਨਹੀਂ ਆ। ਤੇ ਉਹਨੂੰ
ਕਿਹੜਾ ਕਿਹੜਾ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ?
ਰਣਸੀਕੇ ਤੱਲਾ, ਡੇਰਾ ਬਾਬਾ ਨਾਨਕ ਵੱਜਦਾ ਲਾਗੇ, ਆਪਣਾ ਗੁਰਦਾਸਪੁਰ ਹੈਗਾ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਸੋ ਇਹ ਹੈਂਡੀਕੈਪ ਪਰਿਵਾਰ ਹੈ। ਸੋ ਪਹਿਲਾਂ ਹੀ ਜਿਹੜੀ ਇੱਕ ਕੁਦਰਤੀ ਮਾਰ ਜਿਹੜੀ ਇਹਨਾਂ ਨੂੰ ਪਈ ਹੈ, ਸੋ ਇਹ ਇਸ ਵਾਰ ਫੇਰ ਕੁਦਰਤੀ ਮਾਰ ਜਿਹੜੀ ਪੈ ਗਈ ਆ। ਸੋ ਇਹਨਾਂ ਵੱਲੋਂ ਜਿਹੜਾ ਆਪਣੀ ਛੱਤਾਂ ਦੇ ਉੱਤੇ ਜਾ ਕੇ ਨਾ ਤਾਂ ਦੇਖਿਆ ਜਾਂਦਾ ਵੀ ਕਿੱਥੋਂ ਨੁਕਸਾਨਦਾਇਕ ਹੈ ਤੇ ਜਾਂ ਕਿੱਥੋਂ ਡਿਫੈਕਟ ਹੋਇਆ ਵਾ। ਸੋ ਇਹਨਾਂ ਵੱਲੋਂ ਸਮਾਜ ਸੇਵੀ ਸੰਸਥਾ ਜਾਂ NRI ਵੀਰਾਂ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਆ, ਤਾਂ ਜੋ ਇਹਨਾਂ ਦੇ ਵੀ ਜਿਹੜੇ ਕੋਠੇ ਜਿਹੜੇ ਆ ਬਿਲਕੁਲ ਸਹੀ ਸਲਾਮਤ ਕਰ ਸਕੇ, ਕਿਉਂਕਿ ਬਾਰਿਸ਼ ਆਉਂਦੀ ਹੈ ਜਾਂ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਹੈ ਤਾਂ ਬੱਚੇ ਛੋਟੇ ਦੇ ਨਾਲ ਇਹਨਾਂ ਨੂੰ ਵੀ ਜਿਹੜਾ ਖੌਫ ਰਹਿੰਦਾ ਵੀ ਕਿਤੇ ਨੁਕਸਾਨਦਾਇਕ ਨਾ ਹੋ ਜੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।